ਅੱਜ ਦਾ ਜਿਹੜਾ ਮਸਲਾ, ਇਹ ਅੱਜ ਦਾ ਨਹੀਂ, ਇਹ ਪੁਰਾਣਾ, ਬਹੁਤ ਪੁਰਾਣਾ ਮਸਲਾ ਹੈ, ਕਿਉਂਕਿ ਅੱਜ ਅਸੀਂ ਲਗਭਗ ਥੋੜ੍ਹੀ ਦੇਰ ਵਾਸਤੇ ਬੱਸ ਸਟੈਂਡ ਦਾ ਗੇਟ ਬੰਦ ਕਰਿਆ। ਮੇਰਾ ਨਾਮ ਹਰਜਿੰਦਰ ਸਿੰਘ ਆ, ਮੈਂ ਪੰਜਾਬ Roadways PunBus PRTC Contract Worker Union Faridkot ਤੋਂ ਡਿਪੂ ਪ੍ਰਧਾਨ ਹਾਂ ਜੀ। ਦੇਖੋ ਜੀ, ਅੱਜ ਦਾ ਜਿਹੜਾ ਮਸਲਾ, ਇਹ ਅੱਜ ਦਾ ਨਹੀਂ, ਇਹ ਪੁਰਾਣਾ, ਬਹੁਤ ਪੁਰਾਣਾ ਮਸਲਾ ਹੈ, ਕਿਉਂਕਿ ਅੱਜ ਅਸੀਂ ਲਗਭਗ ਥੋੜ੍ਹੀ ਦੇਰ ਵਾਸਤੇ ਬੱਸ ਸਟੈਂਡ ਦਾ ਗੇਟ ਬੰਦ ਕਰਿਆ ਸੀ, ਕਿਉਂਕਿ ਸਾਡੇ ਡਿਊਟੀਆਂ ਦੇ ਕੁਝ ਇਸ਼ੂ ਆ। ਅਸੀਂ ਵਾਰ-ਵਾਰ GM ਸਾਹਿਬ ਨਾਲ ਮੀਟਿੰਗਾਂ ਕਰ ਚੁੱਕੇ ਹਾਂ, ਪਰ ਮਸਲੇ ਜਿਉਂ ਦੇ ਤਿਉਂ ਬਣੇ ਹੋਏ ਆ। ਦੇਖੋ, ਅੱਜ ਜਿੱਥੇ ਕਿਤੇ ਇੱਕ ਵਰਕਰ ਦੀ ਡਿਊਟੀ ਲੱਗਦੀ ਆ, ਜਦੋਂ ਅਗਲੇ ਦਿਨ ਉਹਨਾਂ ਦੀ ਡਿਊਟੀ ਨਹੀਂ ਬਦਲੀ ਜਾਂਦੀ ਰੋਟੇ ਤੇ, ਡਿਊਟੀ ਰੋਸਟਰ ਤੇ, ਵਿੱਚ ਵਿਚਾਲੇ ਹੋਰ ਕਿਸੇ ਜਥੇਬੰਦੀ ਨੂੰ ਪ੍ਰਮੋਟ ਕਰਕੇ ਉਹਦਾ ਡਰਾਈਵਰ ਭੇਜਿਆ ਜਾਂਦਾ ਹੈ। ਇਹ ਇੱਕ ਨਿੰਦਣਯੋਗ ਘਟਨਾ ਹੈ, ਅਸੀਂ ਇਹਦੀ ਘਟਨਾ ਦੀ ਅਸੀਂ ਨਿਖੇਧੀ ਕਰਦੇ ਹਾਂ। ਦੂਜੇ ਪਾਸੇ ਸਾਡੇ ਮਸਲੇ ਕੁਝ ਹੋਰ ਆ, ਜਿਵੇਂ ਵਰਕਸ਼ਾਪ ਵਿੱਚ ਪਾਣੀ ਦੀ ਘਾਟ ਕਹਿ ਲਓ, ਪਾਣੀ ਪੀਣ ਵਾਲੇ ਦੀ ਇੰਨੀ ਜ਼ਿਆਦਾ ਕਿੱਲਤ ਆ। ਆਏ ਮਹੀਨੇ ਜਦੋਂ ਅਸੀਂ GM ਸਾਹਿਬ ਕੋਲ ਜਾਂਦੇ, ਕਹਿ ਦਿੰਦੇ ਵੀ ਅਸੀਂ ਵਰਕਸ਼ਾਪ 'ਚ RO ਦਾ ਪ੍ਰਬੰਧ ਕਰ ਦਿੱਤਾ, ਪਰ ਦੂਸ਼ਿਤ ਪਾਣੀ ਵਰਕਰਾਂ ਨੂੰ ਪੀਣ ਨੂੰ ਮਿਲ ਰਿਹਾ, ਜਿਸ ਕਰਕੇ ਅਸੀਂ ਵਾਰ-ਵਾਰ ਲਿਖਤੀ ਵੀ ਦੇ ਚੁੱਕੇ ਹਾਂ GM ਸਾਹਿਬ ਨੂੰ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਤੇ ਇੱਕ ਸਾਡੀ ਮੰਗ ਇਹ ਆ ਵੀ ਜਿਹੜੇ ਘੱਟ ਕੇਐਮਪੀਐਲ ਦੇ ਫਰਲੇ ਦਿੱਤੇ ਜਾਂਦੇ ਆ, ਗੱਡੀਆਂ ਕਿਲੋਮੀਟਰ ਵੱਧ ਚੱਲਦੀਆਂ, ਬੱਸਾਂ ਓਵਰਲੋਡ ਹੁੰਦੀਆਂ ਤੇ 100 ਪਲੱਸ ਸਵਾਰੀ ਹਰੇਕ ਬੱਸ 'ਚ ਹੁੰਦੀ ਆ। ਜੇ ਕਿਤੇ 5-7 ਲੀਟਰ ਕਿਤੇ ਗੱਡੀ ਨੇ ਡੀਜ਼ਲ ਵੱਧ ਖਾ ਲਿਆ ਤੇ ਉਹ ਡਰਾਈਵਰ ਨੂੰ ਬਕਾਇਦਾ ਰਿਕਵਰੀ ਨੋਟਿਸ ਕੱਢ ਕੇ ਰਿਕਵਰੀਆਂ, ਨਜਾਇਜ਼ ਰਿਕਵਰੀਆਂ ਕੀਤੀਆਂ ਜਾ ਰਹੀਆਂ। ਜਾਂ ਸਾਡੇ ਕੁਝ ਡਿਊਟੀਆਂ ਦੇ ਹੋਰ ਇਸ਼ੂ ਆ, ਯਾਨੀ ਕਿ ਸਾਡੇ ਵਰਕਰਾਂ ਨੂੰ ਇੱਕ ਜਥੇਬੰਦੀ ਨੂੰ ਖੁੱਡੇ ਲਾਈਨ ਲਾਇਆ ਜਾ ਰਿਹਾ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ। ਜੇਕਰ GM ਸਾਡੇ ਇਹਨਾਂ ਮਸਲਿਆਂ ਦਾ ਹੱਲ ਨਹੀਂ ਕਰਦੇ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਕੋਈ ਤਿੱਖੇ ਪ੍ਰੋਟੈਸਟ ਕਰਾਂਗੇ, ਜਿਸ ਦੀ ਜ਼ਿੰਮੇਵਾਰੀ GM ਸਾਹਿਬ ਸਾਡੇ ਸੀਤਾਰਾਮ ਤੇ ਸਾਡੇ ਚੇਅਰਮੈਨ ਰਣਜੋਤ ਸਿੰਘ ਹਡਾਣਾ ਦੀ ਹੋਵੇਗੀ, ਕਿਉਂਕਿ ਜੋ ਕੁਝ ਇਹ ਹੋ ਰਿਹਾ ਇਹ ਸਿਆਸੀ ਰੰਜਿਸ਼ ਤਹਿਤ ਹੋ ਰਿਹਾ, ਕਿਉਂਕਿ ਰਣਜੋਤ ਸਿੰਘ ਹਡਾਣਾ ਇੱਕ ਜਥੇਬੰਦੀ, ਖਾਸ ਜਥੇਬੰਦੀ ਨੂੰ ਪ੍ਰਮੋਟ ਕਰ ਰਹੇ ਆ। ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਜੇ ਸਾਡੀ ਇਹਨਾਂ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ ਤੇ ਅਸੀਂ ਤੁਰੰਤ ਫਿਰ ਡਿਪੂ ਬੰਦ ਜਾਂ ਬੱਸ ਸਟੈਂਡ, ਜਿਵੇਂ ਦੇ ਸਾਨੂੰ ਐਕਸ਼ਨ ਸਹੀ ਲੱਗੇ ਅਸੀਂ ਐਕਸ਼ਨ ਕਰਾਂਗੇ। ਅਸੀਂ ਆਮ ਜਨਤਾ ਤੋਂ ਮੁਆਫੀ ਚਾਹੁੰਦੇ ਵੀ ਸਾਡੇ ਕਰਕੇ ਤੁਹਾਨੂੰ ਖੱਜਲ ਖੁਆਰ ਹੋਣਾ ਪੈਂਦਾ। ਪਹਿਲਾਂ ਇਹ ਅਸੀਂ ਬੰਦ ਦਾ ਨੋਟਿਸ 16 ਤਰੀਕ ਦਾ ਦਿੱਤਾ ਸੀ ਤੇ 22 ਤਰੀਕ ਨੂੰ ਅਸੀਂ 52 ਸਵਾਰੀਆਂ ਕਰਨੀਆਂ ਸੀ, ਪਰ ਬਾਬਾ ਫਰੀਦ ਜੀ ਦੇ ਮੇਲੇ ਨੂੰ ਮੁੱਖ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਫੈਸਲਾ ਵਾਪਸ ਲਿਆ। ਸਾਨੂੰ ਲੱਗਿਆ ਵੀ ਲੋਕ ਖੱਜਲ ਖੁਆਰ ਹੋਣਗੇ ਤੇ ਅਸੀਂ ਖੱਜਲ ਖੁਆਰੀ ਨੂੰ ਦੂਰ ਕਰਨ ਵਾਸਤੇ ਇਹ ਫੈਸਲਾ ਦਾ ਵਾਪਸ ਲਿਆ, ਪਰ ਨਜਾਇਜ਼ ਧੱਕੇਸ਼ਾਹੀ ਖਿਲਾਫ ਅੱਜ ਅਸੀਂ ਕੁਝ ਦੇਰ ਵਾਸਤੇ ਬੱਸ ਸਟੈਂਡ ਦਾ ਗੇਟ ਬੰਦ ਕੀਤਾ ਹੈ। ਜੇ ਇਹ ਇਸ ਤਰ੍ਹਾਂ ਨਜਾਇਜ਼ ਧੱਕੇਸ਼ਾਹੀ GM ਸਾਹਿਬ ਕਰਨਗੇ, ਫਿਰ ਅਸੀਂ ਬੱਸ ਸਟੈਂਡ ਕੀ ਛੱਡੋ, PRTC service ਬੰਦ ਕਰਾਂਗੇ।
ਅਗਲਾ ਜੇ ਗੱਲ ਕਰੀਏ ਤਾਂ ਆਪਾਂ ਬੱਸਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਆ, ਕਿਸ ਤਰ੍ਹਾਂ ਦੇ ਚੱਲ ਰਹੇ ਆ?
ਦੇਖੋ ਜੀ, ਬੱਸਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਵਰਕਸ਼ਾਪ ਵਿੱਚ ਸਪੇਅਰ ਪਾਰਟ ਨਹੀਂ ਆ ਰਿਹਾ। ਵਰਕਸ਼ਾਪ ਵਿੱਚ ਇੱਕ ਕੰਡਮ ਬੱਸਾਂ ਕਹਿ ਲਓ ਚਲਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਪਟੇ ਟੁੱਟ ਗਏ, ਕਦੇ ਕਿ ਦੁਰਘਟਨਾਵਾਂ ਹੋ ਗਈਆਂ, ਟਾਇਰ ਪਾਟ ਗਏ, ਜਿਹਦੇ ਕਰਕੇ ਸਵਾਰੀਆਂ ਵੀ ਇੰਜਰਡ ਹੁੰਦੀਆਂ। ਅਸੀਂ GM ਸਾਹਿਬ ਨੂੰ ਬਹੁਤ ਵਾਰ ਲਿਖ ਕੇ ਦੇ ਚੁੱਕੇ ਹਾਂ ਵੀ ਜੇ ਇੱਕ ਪੂਰੀ ਫਿਟਨੈਸ ਦੇ ਤੌਰ ਤੇ ਬੱਸ ਨੂੰ ਰੂਟ ਤੇ ਭੇਜਿਆ ਜਾਵੇ, ਕੋਈ ਖਰਾਬ ਬੱਸ ਰੂਟ ਤੇ ਨਾ ਭੇਜੀ ਜਾਵੇ। ਪਰ ਹੁੰਦਾ ਕਿ ਇੱਥੇ ਉਲਟਾ ਵਰਕਸ਼ਾਪ ਤੇ ਪ੍ਰੈਸ਼ਰ ਬਣਾ ਕੇ ਜਿਹੜੇ ਜਵਾਬ ਕਾਰਡ ਓਕੇ ਦੇ ਦਿੱਤੇ ਜਾਂਦੇ ਆ, ਪਰ ਬੱਸਾਂ ਦਾ ਕੰਮ ਜਮ੍ਹਾਂ ਨਹੀਂ ਹੋ ਰਿਹਾ। ਬੱਸਾਂ ਵੱਡੀ ਗਿਣਤੀ 'ਚ ਵਿਚਾਲੇ ਬ੍ਰੇਕਡਾਊਨ ਹੋ ਜਾਂਦੀ ਹੈ ਤੇ ਵਰਕਰਾਂ ਨੂੰ ਤੇ ਮੁਸਾਫਰਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ।
ਤੇ ਗੱਲ ਕਰੀਏ ਤਾਂ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਆ ਵੀ ਨਵੀਆਂ ਬੱਸਾਂ ਪਾ ਦਿੱਤੀਆਂ ਗਈਆਂ ਵਾ।
ਦੇਖੋ ਜੀ, ਨਵੀਂ ਬੱਸ ਅਜੇ ਤੱਕ ਕੋਈ ਨਹੀਂ ਆਈ। ਲਗਭਗ 3.75 ਸਾਲ ਹੋ ਚੱਲੇ ਆ ਸਰਕਾਰ ਨੂੰ ਤੇ ਲਗਭਗ ਸਾਡੇ ਡਿਪੂ 'ਚ 10-12 ਬੱਸਾਂ ਕੰਡਮ ਹੋ ਚੁੱਕੀਆਂ ਤੇ ਨਵੀਂ ਬੱਸ ਕੋਈ ਨਹੀਂ ਆਈ। ਉਲਟਾ ਬੱਸਾਂ ਕੰਡਮ ਹੋ ਰਹੀਆਂ। ਸਰਕਾਰ ਦਾ ਬੱਸਾਂ ਪਾਉਣ ਵਾਸਤੇ ਕੋਈ ਧਿਆਨ ਨਹੀਂ, ਉਲਟਾ ਕਿਲੋਮੀਟਰ ਤਹਿਤ ਪ੍ਰਾਈਵੇਟ ਘਰਾਣਿਆਂ ਦੀ ਬੱਸਾਂ ਪਾ ਕੇ PRTC ਨੂੰ ਬੰਦ ਕਰਨਾ ਚਾਹੁੰਦੇ ਆ।
ਹਾਂਜੀ ਸਰ। ਸਰ, ਇੱਕ ਬਾਹਰ ਹੜਤਾਲ ਕੀਤੀ ਗਈ ਸੀ, ਗੱਡੀ ਬੰਦ ਕੀਤਾ ਗਿਆ, ਕੀ ਮਾਮਲਾ ਕੀ ਸੀ?
ਨਹੀਂ, ਉਹ ਹੜਤਾਲ ਨਹੀਂ ਸੀ, ਉਹ ਕੁਝ ਮਸਲੇ ਸੀ ਇਹਨਾਂ ਦੇ। ਸਾਡੇ ਇੱਕ ਬੱਸ ਮੁਕਤਸਰ ਚੱਲਦੀ ਸੀ ਇੱਥੋਂ, ਉਹਦੇ ਵਿੱਚ ਉਹ ਗੱਡੀ ਦਾ ਐਕਸੀਡੈਂਟ ਹੋਣ ਕਾਰਨ ਕਰਕੇ ਉਹਦੀ ਗੱਡੀ ਦੀ ਜ਼ਮਾਨਤ ਨਹੀਂ ਹੋਈ ਸੀ ਤੇ ਉਹ ਜਿਹੜਾ ਸਟਾਫ ਸੀ ਸਾਰਾ, ਮਤਲਬ ਕਿ ਦੂਜਾ ਸਟਾਫ ਜ਼ਮਾਨਤ ਹੋਣ ਕਰਕੇ ਨਹੀਂ ਲਾਇਆ ਤੇ ਜਿਹੜੀ ਇੱਕ ਗੱਡੀ ਸਾਡੀ ਹੋਰ ਸੀ, ਉਹ ਕਹਿੰਦੇ ਵੀ ਇਹ ਗੱਡੀ ਪਾ ਦਿਓ। ਮੈਂ ਕਿਹਾ ਵੀ ਇਹ ਗੱਡੀ ਨਹੀਂ ਪੈਣੀ, ਦੂਜੀ ਗੱਡੀ ਪਏਗੀ। ਕੋਈ ਐਡਾ ਮਸਲਾ ਹਾਲਾਂਕਿ ਮੇਰੇ ਧਿਆਨ 'ਚ ਨਹੀਂ ਲਿਆਂਦਾ ਸੀ, ਲੇਕਿਨ ਇੱਕ ਮਸਲਾ ਬਾਹਰੋਂ ਬਾਹਰ ਸੀ ਤੇ ਇਹਨਾਂ ਨੇ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਬੱਸ ਟੇਢੀ ਕਰਕੇ ਲਈ, ਫਿਰ ਮੈਂ ਖੁਦ ਉੱਠ ਕੇ ਗਿਆ ਉੱਥੇ ਤੇ ਇਹਨਾਂ ਨੂੰ ਮਤਲਬ ਸਮਝਾਇਆ ਵੀ ਤੁਹਾਡਾ ਜੇ ਕੋਈ ਮਸਲਾ ਹੱਲ ਹੈ ਤਾਂ ਅੰਦਰ ਬਹਿ ਕੇ ਹੋਏਗਾ ਟੇਬਲ ਤੇ, ਵੀ ਗੇਟ ਬੰਦ ਕਰਨ ਨਾਲ ਤਾਂ ਨਹੀਂ ਹੋਣਾਗਾ। ਤੇ ਚਲੋ ਉਹ ਸਮਝ ਗਏ ਤੇ ਉਹਨਾਂ ਨੇ ਕਿਹਾ ਵੀ ਠੀਕ ਹੈ ਵੀ ਬਟ ਸਾਡਾ ਇਹ ਮਸਲਾ ਹੱਲ ਹੈਗਾ। ਤੇ ਇੱਕ ਉਹਨਾਂ ਨੇ ਪਾਣੀ ਦਾ ਮਸਲਾ ਸੀ ਛੋਟਾ ਜਿਹਾ ਉਹਨਾਂ ਦਾ ਵੀ ਪਾਣੀ ਨਹੀਂ ਹੈ ਵਰਕਸ਼ਾਪ 'ਚ, ਪਾਣੀ ਦਾ ਅਸੀਂ ਉਹਦਾ ਮੰਗਵਾਇਆ ਹੋਇਆ ਉਹਨਾਂ ਦੇ ਮਿਸਤਰੀ ਬਾਹਰੋਂ ਤੇ ਉਹ ਠੀਕ ਕਰ ਰਹੇ ਆ ਤੇ ਉਹ ਪਾਣੀ ਦਾ ਮਸਲਾ ਹੱਲ ਕਰ ਦਿੱਤਾ ਜਾਊਗਾ। ਇਹ ਵੀ ਹੁਣੀ 2 ਮਿੰਟਾਂ ਦੇ ਵਿੱਚ ਹੱਲ ਕਰ ਦਿੱਤਾ ਜਾਊਗਾ।
ਸਰ, ਉਹਨਾਂ ਨੇ ਦੋਸ਼ ਵੀ ਲਗਾਏ ਆ ਵੀ ਬੱਸਾਂ ਦੇ ਹਾਲਤ ਵੀ ਕੰਡਮ ਹਾਲਾਤ ਆ, ਸਮਾਨ ਨਹੀਂ ਨਵਾਂ ਆ ਰਿਹਾ ਗਾ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਸਮਾਨ ਆ ਰਿਹਾ, ਬਿਲਕੁਲ ਵੀ ਆ ਰਿਹਾ, ਕੰਡਮ ਹਾਲਤ ਨਹੀਂ ਹੈ। ਹਾਂ, ਹੁਣ ਬੱਸਾਂ ਨਵੀਆਂ ਨਹੀਂ ਪੈ ਰਹੀਆਂ ਜੀ, ਲੇਕਿਨ ਵੱਧ ਸਰਕਾਰ ਇਹ ਕਰ ਰਹੀ ਹੈ, ਰਜਿਸਟ੍ਰੇਸ਼ਨ ਵੀ ਹੈ ਬੱਸਾਂ ਪਾਉਣ ਦੀ, ਮਤਲਬ ਹੋ ਰਿਹਾ ਟੈਂਡਰ, ਮੀਟਿੰਗਾਂ ਚੱਲ ਰਹੀਆਂ, ਹੋ ਸਕਦਾ ਵੀ ਮਤਲਬ 2 ਮਹੀਨਿਆਂ ਦੇ ਵਿੱਚ ਵਿੱਚ ਪਾ ਦੇਣ ਸਰਕਾਰ, ਬੱਸ ਪਾ ਦੇ।
ਸਰ, ਉਹਨਾਂ ਨੂੰ ਚੇਤਾਵਨੀ ਦਿੱਤੀ ਹੈਗੀ ਆ ਵੀ ਜੇ ਜਲਦ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਅੱਡੇ
ਨਹੀਂ, ਹਾਂ, ਕੋਈ ਮੰਗ ਨਹੀਂ ਹੈ। ਜੇ ਇੱਦਾਂ ਦੀ ਕੋਈ ਮੰਗ ਹੋਊਗੀ ਤਾਂ ਉਹ ਮਤਲਬ ਮੈਨੇਜਮੈਂਟ ਦੇ ਧਿਆਨ ਦੇ, ਸਰਕਾਰ ਦੇ ਧਿਆਨ ਦੇ ਵਿੱਚ ਲਿਆ ਦਿੱਤੀ ਜਾਊਗੀ ਇਹਨਾਂ ਦੀ ਜੋ ਮੰਗ ਪੱਤਰ ਇਹ ਦੇਣਗੇ।